ਇਹ ਕੋਈ ਲੱਖੇ ਦਾ ਸਤਕਾਰ ਕਰ ਰਹੇ ਆ ভাই ਸੰਦੀਪ ਸਿੰਘ ਇਹ ਕਹਿੰਦੇ ਵੀ ਜਿਹੜਾ ਲੱਖੇ ਦੀ ਢਾਲਣਾ ਹੈ ਜਿਹੜਾ ਇਹਨੇ ਪੰਜਾਬੀਅਤ ਦੀ ਖਾਤਰ ਪੰਜਾਬ ਦੇ ਮੁੱਦਿਆਂ ਦੀ ਖਾਤਰ ਜੋ ਬੇਵਾਬ ਬੇਵਾਕ ਹੋ ਕੇ ਹਰ ਥਾਂ ਤੇ ਜਿਹੜੇ ਪੰਜਾਬ ਦੇ ਮੁੱਦਿਆਂ ਤੇ ਖੜੋ ਕੇ ਖੜਦਾ ਹੈ ਨਸ਼ਿਆਂ ਦੇ ਮੁੱਦੇ ਤੇ ਜੋ ਸਾਡੇ ਹੋਰ ਜਿਹੜੇ ਸਮਾਜਿਕ ਸਾਡੀਆਂ ਕ੍ਰੀਤੀਆਂ ਉਹਦੇ ਤੇ ਹਰ ਪੰਜਾਬ ਦੇ ਜਿੱਥੇ ਵੀ ਪੰਜਾਬ ਤੇ ਕਿਸੇ ਨਾ ਤੱਕ ਆਉਂਦਾ ਚਾਹੇ ਕਿਸਾਨੀ ਮਸਲੇ ਉੱਤੇ ਖੜਿਆ ਹੈ ਇਸ ਕਰਕੇ ਉਹਨਾਂ ਨੂੰ ਅੱਜ ਜੋ ਇਥੋਂ ਇਹ ਚੋਣ ਲੜ ਰਹੇ ਹੈ ਜੋ ਉਮੀਦਵਾਰ ਆ ਕਾਦੀਦਨ ਅਮਰਸਰ ਉਹਨਾਂ ਦੇ ਕੈਂਡੀਡੇਟ ਹੈ ਤੇ ਇਹਨਾਂ ਨੂੰ ਅਸੀਂ ਇਥੋਂ ਵਿਸ਼ਵਾਸ ਦਿਵਾਉਣਾ ਹੈ ਕਿ ਅਸੀਂ ਸ਼ਹਿਰ ਦੇ ਵਿੱਚੋਂ ਪੂਰੀ ਵਧੀਆ ਲੀਡ ਦਿਵਾਵਾਂਗੇ ਤੇ ਇਸ ਕਰਕੇ ਬਾਈ ਸੰਦੀਪ ਸਿੰਘ ਜੀ ਅੱਜ ਉਹਨਾਂ ਨੂੰ ਥੋੜਾ ਜਿਹਾ ਇੱਕ ਉਹਦੇ ਤੋਂ ਤੇ ਸਨਮਾਨਤ ਕਰ ਰਹੀ ਹੈ ਕਿ ਉਹਨਾਂ ਨੂੰ ਬੇਨਤੀ ਕਰਾਂ ਇੱਕ ਉਹ ਕਰ ਬਸ ਸਭ ਤੋਂ ਵੱਡੀ ਗੱਲ ਇਹ ਹੈ ਵੀ ਬਾਈ ਆਪਣੀਆਂ ਨਸ ਨਾਲ ਹੀ ਲੜਦੇ ਹਨ ਅਸੀਂ ਕੋਈ ਰਾਜਨੀਤਿਕ ਹੁੰਦਾ ਹਾਂ ਨਹੀਂ ਤੱਕਣਾ ਹੈਗਾ ਨਾ ਹੀ ਕਦੇ ਕਿਸੇ ਨਾਲ ਪੁਰੀ ਹੈਗੇ ਹਾਂ ਜੀ ਬਾਈ ਪੰਜਾਬ ਦੀ ਗੱਲ ਕਰਦਾ ਹੈਗਾ ਪੰਜਾਬੀ ਮਾਂ ਬੋਲੀ ਦੀ ਗੱਲ ਕਰਦਾ ਕਿ ਪੰਜਾਬੀਆਂ ਨੂੰ ਨੌਕਰੀਆਂ ਪੈਹ ਦੇ ਆਧਾਰ ਤੇ ਮਿਲਣੀਆਂ ਚਾਹੀਦੀਆਂ ਨੇ ਤੇ ਸਭ ਤੋਂ ਵੱਡੀ ਗੱਲ ਹੈਗੀ ਸਾਡੇ ਨੌਜਵਾਨ ਵੀ ਅੱਜਦਾਰ ਹੋਏ ਬੈਠੇ ਨੇ ਜੀ ਬਾਹਰ ਨੂੰ ਜਾਂਦੇ ਨਹੀਂ ਦੂਦ ਕਿੱਲੇ ਵੇਚ ਕੇ ਤੇ ਬਾਹਰਲੇ ਸੂਬਿਆਂ ਦੇ ਲੋਕ ਇੱਥੇ ਨੌਕਰੀਆਂ ਲੈਣੇ। ਪਰ ਇਹ ਚੀਜ਼ਾਂ ਕਾਉਣ ਵਾਲੇ ਸਮੇਂ 'ਚ ਬਾਈ ਤੋਂ ਜਿਹੜੀਆਂ ਗੱਲਾਂ ਕਹਿੰਦੇ ਨੇ 15-20 ਸਾਲਾਂ ਬਾਅਦ ਮਨ ਲੋਕ ਯਾਦ ਕਰਨਗੇ ਜਦੋਂ ਪੂਰਾ ਨਸਲ ਤੁਸੀਂ ਆਪਣੇ ਪੰਜਾਬ ਦੇ ਲੋਕੀ ਹੋ ਗਏ। বাপু